ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ ਫਿਰ।
ਦੋਸਤੋ, ਦਿਲਜੀਤ ਨੇ ਦੀਵਾਲੀ ਮਨਾਉਣੀ ਕਿਉਂ ਛੱਡੀ ਤੇ ਕਿਵੇਂ ਉਸ ਨੂੰ ਆਪਦੇ ਪਰਿਵਾਰ ਦੇ ਨਾਲੋਂ ਵੱਖ ਹੋਣਾ ਪਿਆ ਤੇ ਉਹ ਇਕੱਲਾ ਰਹਿੰਦਾ ਹੋਇਆ ਕਿਵੇਂ ਉਦਾਸ ਰਹਿਣ ਲੱਗਿਆ ਤੇ ਦੀਵਾਲੀ ਵਰਗਾ ਇੰਨਾ ਧੂਮ-ਧਾਮ ਨਾਲ ਮਨਾਇਆ ਜਾਣ ਵਾਲਾ ਤਿਉਹਾਰ ਵੀ ਅੱਜ ਕੱਲ੍ਹ ਉਹ ਬਿਲਕੁਲ ਨਹੀਂ ਮਨਾਉਂਦਾ। ਇਹ ਗੱਲ ਤੁਸੀਂ ਪਹਿਲਾਂ ਤਾਂ ਦਿਲਜੀਤ ਤੋਂ ਸੁਣੋ, ਉਹ ਖੁਦ ਕੀ ਕਹਿ ਰਿਹਾ, ਤੇ ਵੀਡੀਓ ਦੇ ਲਾਸਟ ਦੇ 10 ਸੈਕਿੰਡ ਦੇ ਵਿੱਚ ਪਰਿਵਾਰ ਤੋਂ ਵਿਛੜਨ ਵਾਲੀ ਗੱਲ ਤੇ ਚਾਨਣਾ ਤੁਹਾਨੂੰ ਮੈਂ ਪਾ ਕੇ ਜਾਊਂਗਾ। ਪਹਿਲਾਂ ਧਿਆਨ ਨਾਲ ਇਹ ਗੱਲਾਂ ਸੁਣੋ।
ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਤਿਉਹਾਰ ਮੇਰਾ ਦੀਵਾਲੀ ਸੀਗਾ। ਮੁੜ ਕੇ ਜਦੋਂ ਮੈਂ ਫਿਰ ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦੀਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਸ਼ਿਵਾਲਿਆ, ਉੱਥੇ ਜਾ ਕੇ, then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਵਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ। ਤੇ ਹੁਣ ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਦੀਵਾਲੀ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ ਫਿਰ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦੀਵਾਲੀ। ਉਦੋਂ ਮੈਂ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ।
ਪਰਿਵਾਰ ਨਾਲੋਂ ਵਿਛੜਨ ਦਾ ਮਤਲਬ ਕੁਝ ਇਹ ਨਹੀਂ ਸੀ ਦਿਲਜੀਤ ਦਾ ਕਿ ਉਹ ਕਿਸੇ ਹੋਰ ਕਾਰਨ, ਕਿਸੇ ਲੜਾਈ ਕਾਰਨ ਜਾਂ ਕਿਸੇ ਵੀ ਹੋਰ ਕਾਰਨ ਉਹ ਪਰਿਵਾਰ ਤੋਂ ਵੱਖ ਰਿਹਾ। ਜਦੋਂ ਇੱਕ ਕਲਾਕਾਰ ਬਹੁਤ ਵੱਡੇ ਲੈਵਲ 'ਤੇ ਹਿੱਟ, ਸੁਪਰ ਹਿੱਟ ਹੋ ਜਾਂਦਾ, ਸਟਾਰ ਬਣ ਜਾਂਦਾ ਨਾ, ਤਾਂ ਲਗਭਗ ਹਰ ਕਲਾਕਾਰ ਦੀ ਇਹੀ ਤਰਾਸਦੀ ਹੈ ਕਿ ਉਸ ਨੂੰ ਆਪਣਾ ਪਰਿਵਾਰ ਛੱਡਣਾ ਹੀ ਪੈਂਦਾ ਹੈ, ਕਿਉਂਕਿ ਉਹ ਆਪਣੇ ਸ਼ੋਆਂ 'ਚ, ਸ਼ੂਟਿੰਗ 'ਤੇ, ਫਿਲਮਾਂ 'ਚ, ਗਾਣਿਆਂ 'ਚ ਇੰਨਾ ਬਿਜ਼ੀ ਹੋ ਜਾਂਦਾ ਹੈ ਅਤੇ ਉਸ ਨੂੰ ਮਾਰਕੀਟ ਦੇ ਵਿੱਚ ਰਹਿਣਾ ਵੀ ਪੈਂਦਾ ਹੈ ਜਿੱਥੇ ਇੰਡਸਟਰੀ ਹੁੰਦੀ ਹੈ। ਕਈ ਕਲਾਕਾਰ ਬੰਬੇ, ਚੰਡੀਗੜ੍ਹ ਆਉਣ ਜਾਣ ਲੱਗਿਆ ਰਹਿੰਦਾ ਹੈ ਅਤੇ ਇਸ ਲਈ ਪਰਿਵਾਰ ਨਾਲ ਰਹਿਣਾ ਸੰਭਵ ਹੀ ਨਹੀਂ ਹੁੰਦਾ। ਜੇ ਰਹਿਣਾ ਵੀ ਆ ਤਾਂ ਕਦੇ ਇੱਕ ਦੋ ਦਿਨ ਮਿਲ ਲਏ ਆ ਕੇ, ਜਾਂ ਪਰਿਵਾਰ ਆ ਗਿਆ ਉਹਨਾਂ ਦੇ ਫਲੈਟ 'ਚ, ਬਸ ਇੱਦਾਂ ਦੀ ਮਿਲਣੀ ਹੁੰਦੀ ਆ। ਉਹ ਆਪਦੇ ਰੁਝੇਵਿਆਂ ਕਰਕੇ ਪਰਿਵਾਰ ਤੋਂ ਦੂਰ ਰਹਿਣ ਲੱਗਿਆ ਅਤੇ ਇਸ ਕਰਕੇ ਉਹ ਹੁਣ ਦੀਵਾਲੀ ਨਹੀਂ ਮਨਾਉਂਦਾ, ਕਿਉਂਕਿ ਪਰਿਵਾਰ ਤੋਂ ਬਿਨਾਂ ਦੀਵਾਲੀ ਕੋਈ ਵੀ ਦੀਵਾਲੀ ਨਹੀਂ ਹੁੰਦੀ।